ਤਾਂ ਇੱਕ ਤੇਜ਼ ਰਫ਼ਤਾਰ ਬੱਸ ਨੇ ਬਾਈਕ ਸਵਾਰਾਂ ਨੂੰ ਟੱਕਰ ਮਾਰੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਸੀਗੀ ਕਿ ਦੋਨੋਂ ਬਾਈਕ ਸਵਾਰਾਂ ਦੇ ਜਿਹੜੇ ਨੇ ਉਹ ਮੌਕੇ ਤੇ ਹੀ ਜਾਨ ਜਿਹੜੀ ਆ ਉਹ ਚਲੇ ਜਾਂਦੀ ਹੈ। ਦੱਸ ਦਈਏ ਪੂਰਾ ਮਾਮਲਾ ਖੰਨੇ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਖੰਨੇ ਦੇ ਮਲੌਦ ਦੇ ਵਿੱਚ ਇੱਕ ਬਾਈਕ ਸਵਾਰ ਜਿਹੜੇ ਸੀਗੇ ਉਹ ਆਪਣੀ ਫੈਕਟਰੀ ਤੇ ਕੰਮ ਕਰਨ ਦੇ ਲਈ ਜਾ ਰਹੇ ਸੀਗੇ, ਲੇਕਿਨ ਜਾਂਦੇ ਜਾਂਦੇ ਰਾਹ ਦੇ ਵਿੱਚ ਹੀ ਉਹਨਾਂ ਦੇ ਨਾਲ ਭਾਣਾ ਵਾਪਰ ਗਿਆ। ਭਾਣੇ ਦੇ ਵਿੱਚ ਦੋ ਬਾਈਕ ਸਵਾਰਾਂ ਦੀ ਮੌਤ ਹੋਈ ਹੈ। ਦੱਸਦੇ ਕਿ ਪੈਂਤੀ ਤੋਂ ਚਾਲੀ ਸਟੂਡੈਂਟ ਜੋ ਕਿ ਉਸ ਬੱਸ ਦੇ ਵਿੱਚ ਮੌਜੂਦ ਸੀਗੇ, ਯੂਨੀਵਰਸਿਟੀ ਵੱਲ ਨੂੰ ਜਾ ਰਹੇ ਸੀ, ਲੇਕਿਨ ਜਾਂਦੇ ਜਾਂਦੇ ਰਾਹ ਦੇ ਵਿੱਚ ਹੀ ਉਹਨਾਂ ਦੇ ਨਾਲ ਇੱਕ ਭਾਣਾ ਵਾਪਰ ਜਾਂਦਾ ਹੈ, ਜਦੋਂ ਇੱਕ ਬਾਈਕ ਸਵਾਰ ਨੂੰ ਬੱਸ ਡਰਾਈਵਰ ਜਿਹੜਾ ਆ ਉਹ ਟੱਕਰ ਮਾਰ ਦਿੰਦਾ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਦੋਨਾਂ ਦੀ ਮੌਕੇ ਤੇ ਹੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਜਿਹੜੇ ਜਿਹੜੇ ਬਾਈਕ ਸਵਾਰ ਸੀਗੇ ਉਹ ਇੱਕ ਜਿਹੜੇ ਬੂਟ ਦੀ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਸੀਗੇ, ਉਹ ਸਵੇਰੇ ਤੜਕਸਾਰ ਉੱਥੇ ਜਾ ਰਹੇ ਸੀਗੇ ਜੇ, ਲੇਕਿਨ ਜਾਂਦੇ ਜਾਂਦੇ ਸਤਸੰਗ ਘਰ ਦੇ ਨੇੜੇ ਉਹਨਾਂ ਦੀ ਇੱਕ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ। ਜਦੋਂ ਟੱਕਰ ਹੁੰਦੀ ਹੈ ਤਾਂ ਉੱਥੇ ਜਿਹੜੇ ਲੋਕ ਹੁੰਦੇ ਨੇ ਉਹ ਇਕੱਠੇ ਹੋ ਜਾਂਦੇ ਆ। ਇੰਨੀ ਕੁ ਦੇਰ ਨੂੰ ਉਹ ਜਿਹੜਾ ਬੱਸ ਡਰਾਈਵਰ ਸੀਗਾ ਉਧਰੋਂ ਫਰਾਰ ਹੋ ਜਾਂਦਾ ਹੈ। ਤਾਂ ਜਦੋਂ ਲੋਕ ਜਿਹੜੇ ਇਕੱਠੇ ਹੁੰਦੇ ਨੇ ਉਹਨਾਂ ਨੂੰ ਚੈੱਕ ਕਰਦੇ ਨੇ ਤਾਂ ਉਹਨਾਂ ਦੀ ਮੌਕੇ ਤੇ ਹੀ ਜਾਨ ਜਿਹੜੀ ਹੈ ਉਹ ਚਲੇ ਜਾਂਦੀ ਹੈ, ਉਹਨਾਂ ਦੀ ਮੌਕੇ ਤੇ ਹੀ ਮੌਤ ਜਿਹੜੀ ਹੈ ਉਹ ਹੋ ਜਾਂਦੀ ਹੈ। ਫਿਲਹਾਲ ਦੋਨਾਂ ਨੂੰ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ, ਤਾਂ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਦੱਸਿਆ ਜਾ ਰਿਹਾ ਕਿ ਯੂਨੀਵਰਸਿਟੀ ਦੀ ਇਹ ਬੱਸ ਸੀਗੀ ਜਿੱਥੇ ਇੱਕ ਬਾਈਕ ਸਵਾਰ ਦੀ ਜਿਹੜੀ ਉਸ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਕੁ ਜ਼ਿਆਦਾ ਭਿਆਨਕ ਹੁੰਦੀ ਹੈ ਕਿ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਤਾਂ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਦੋਨਾਂ ਦੀ ਜਿਹੜੀ ਟੱਕਰ ਹੈ ਉਹ ਇੱਕ ਤੇਜ਼ ਰਫ਼ਤਾਰ ਬੱਸ ਦੇ ਨਾਲ ਹੁੰਦੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਬੱਸ ਦੀ ਰਫ਼ਤਾਰ ਜਿਹੜੀ ਹੈ ਕਾਫੀ ਜ਼ਿਆਦਾ ਤੇਜ਼ ਸੀਗੀ, ਜਿਸ ਤੋਂ ਬਾਅਦ ਸੰਤੁਲਨ ਵਿਗੜ ਜਾਂਦਾ ਹੈ। ਸੰਤੁਲਨ ਵਿਗੜਨ ਤੋਂ ਬਾਅਦ ਸਿੱਧਾ ਬਾਈਕ ਤੋਂ ਜਾ ਕੇ ਟੱਕਰ ਵੱਜਦੀ। ਜਦੋਂ ਟੱਕਰ ਵੱਜਦੀ ਹੈ ਤਾਂ ਉੱਥੇ ਜਿਹੜੇ ਬਾਈਕ ਤੇ ਸਵਾਰ ਸੀਗੇ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ।
ਮੇਰਾ ਨਾਮ ਦੀਪਕ ਗੋਇਲ ਹੈ ਜੀ, ਮੈਂ ਮਲੌਦ ਤੋਂ ਕਾਉਂਸਲਰ ਹਾਂ।
ਲੇਕਿਨ ਜੀ, ਜਿਹੜੀ ਡੈਥ ਹੋਈ ਹੈ, ਕਿੱਦਾਂ ਹੋਈ ਹੈ?
ਮਾਰਨਿੰਗ 'ਚ ਐਕਸੀਡੈਂਟ ਹੋਇਆ ਜੀ, ਉਹਨਾਂ ਦੇ ਕੰਮ ਤੇ ਚੱਲੇ ਸੀਗੇ, ਬੂਟਾਂ ਵਾਲੀ ਫੈਕਟਰੀ 'ਚ ਮਲੇਰਕੋਟਲੇ ਕੰਮ ਕਰਦੇ ਸੀਗੇ। ਉੱਥੇ ਰਸਤੇ 'ਚ ਜਾਂਦਿਆਂ ਦੀ ਇਹਨਾਂ ਦਾ ਐਕਸੀਡੈਂਟ ਹੋਇਆ, ਉਹਦੇ ਨਾਲ ਡੈਥ ਹੋਈ ਆ ਦੋਨੋਂ ਦੋਨਾਂ ਦੀ ਐਟ ਅ ਟਾਈਮ he death ਹੋ ਗਈ ਸੀਗੀ ਐਕਸੀਡੈਂਟ।
ਕਿੱਦਾਂ ਗਲਤੀ ਕਿਹਦੀ ਲੱਗਦੀ ਹੈ, ਕੀ ਕਰ
ਗਲਤੀ ਹੁਣ ਤਾਂ ਦੇਖੋ ਬਾਈ ਜੀ, ਨਾ ਤਾਂ ਉੱਥੇ ਕੈਮਰੇ ਨੇ ਨਾ ਕੁਛ ਹੋਰ, ਇਹ ਤਾਂ ਜਿਵੇਂ ਵੀ ਆ ਜੋ ਦੱਸ ਰਹੇ ਨੇ, ਬੱਸ ਤੇਜ਼ ਸੀਗੀ, ਮੀਂਹ ਪਿਆ ਹੋਇਆ ਸੀਗਾ, ਉਹਨੇ ਕੱਟ ਮਾਰਿਆ, ਇੱਕਦਮ ਸਿੱਧਾ ਵਿੱਚ ਵੱਜੇ।
ਉਹ ਤਾਂ ਦੱਸਿਆ ਜਾਂਦਾ ਵੀ ਇੱਥੇ ਡਰਾਈਵਰ ਵੀ ਫਰਾਰ ਹੋ ਗਿਆ।
ਹਾਂ,
ਜੇ ਮੌਕੇ ਤੇ ਇਹਨੂੰ ਸੰਭਾਲਿਆ ਜਾਂਦਾ ਤਾਂ ਨਹੀਂ ਲੱਗਦਾ ਬੱਸ ਆਈ ਨੂੰ?
ਜੇ ਐਟ ਅ ਟਾਈਮ ਆਪਾਂ ਸਾਂਭ ਵੀ ਲੈਂਦੇ, ਪਰ ਫਿਰ ਵੀ ਇੱਕ ਦੋ ਮਿੰਟ ਬਾਅਦ ਇਹਨਾਂ ਦੀ ਡੈਥ ਹੋ ਗਈ ਸੀ, ਐਟ ਟਾਈਮ ਉੱਥੇ ਹੀ ਹੋ ਗਈ ਸੀ ਡੈਥ।
ਵੈਸੇ ਡਰਾਈਵਰ ਦਾ ਫਰਜ਼ ਨਹੀਂ ਬਣਦਾ ਸੀ ਜਿਹੜਾ
ਬਿਲਕੁਲ ਬਣਦਾ ਸੀਗਾ ਜੀ, ਰਿਮਟ ਵਾਲਿਆਂ ਦੀ ਬੱਸ ਸੀਗੀ, ਡਰਾਈਵਰ ਇੱਕ ਮਿੰਟ ਉੱਥੇ ਖੜਾ ਨਹੀਂ, ਐਕਸੀਡੈਂਟ ਤੋਂ ਬਾਅਦ ਨਾਲ ਦੀ ਨਾਲ ਉੱਥੋਂ ਭੱਜ ਗਿਆ।
ਬੱਸ ਦੇ ਬੱਚੇ ਸਵਾਰ ਸੀ?
ਬੱਸ ਦੇ ਵਿੱਚ ਬੱਚੇ ਸਵਾਰ ਸੀਗੇ ਜੀ, ਨੀਅਰ ਅਬਾਊਟ ਪੈਂਤੀ ਚਾਲੀ ਬੱਚੇ ਸਵਾਰ ਸੀਗੇ ਜੀ ਬੱਸ 'ਚ। ਹਾਂਜੀ, ਇਹ ਬਾਈਕ ਤੇ ਸੀਗੇ ਜੀ। ਹਾਂਜੀ, ਮੰਗ ਆਈ ਕਰਦੇ ਆ, ਸਾਡੇ ਮਲੌਦ ਐਸ ਐਚ ਓ ਸਾਹਿਬ ਨੇ ਚਰਨਜੀਤ ਜੀ, ਉਹਨਾਂ ਨੇ ਪੂਰਾ ਭਰੋਸਾ ਦਵਾਇਆ ਸਾਨੂੰ ਵੀ ਅਸੀਂ ਇਹਨਾਂ ਦੀ ਜੋ ਬੱਚਿਆਂ ਦੀ ਡੈਥ ਹੋਈ ਆ, ਬਹੁਤ ਇਹਨਾਂ ਦੀ ਪੂਰੀ ਹੈਲਪ ਕਰਾਂਗੇ।
ਸੁਰਿੰਦਰਪਾਲ ਸਿੰਘ।
ਕੀ ਮੈਟਰ ਹੈ ਜਿਹੜਾ ਐਕਸੀਡੈਂਟ ਹੋਇਆ?
ਇਹ ਅੱਜ ਸਵੇਰੇ ਅ, ਆਪਣੀ ਜੌਬ ਤੇ ਜਾ ਰਹੇ ਸੀਗੇ, ਮਲੇਰਕੋਟਲੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਜੌਬ ਕਰਦੇ ਨੇ ਦੋਨੋਂ ਬੱਚੇ, ਤੇ ਇਹ ਸੁਬਾਹ ਜਾਣ ਉਧਰੋਂ ਰਿਮਟ ਦੀ ਬੱਸ ਆਈ ਤੇ ਅਚਾਨਕ ਮੀਂਹ ਪੈਂਦਾ ਸੀ, ਤੇਜ਼ ਸੀਗੇ, ਉਹਦੇ ਕੁਦਰਤੀ ਜੋ ਹੋਣਾ ਹੁੰਦਾ, ਭਾਣਾ ਵਰਤਣਾ ਹੁੰਦਾ ਵਰਤਿਆ, ਅਚਾਨਕ ਟੱਕਰ ਲੱਗੀ ਤੇ ਮੌਕੇ ਤੇ ਹੀ ਦੋਨੋਂ ਬੱਚਿਆਂ ਦੀ ਅ, ਸਾਸ ਡੈੱਡ ਹੋ ਗਈ।
ਕਿੰਨੀ ਕਿੰਨੀ ਉਮਰ ਸੀ ਉਹਨਾਂ ਦੀ?
ਤਕਰੀਬਨ ਅ, ਇੱਕ ਤੀਹ ਕੁ ਤੀਹ ਕੁ ਦੇ ਸਾਲ ਤੇ ਇੱਕ ਦੀ ਮੈਨੂੰ ਲੱਗਦਾ ਚਾਲੀ ਚੂਲੀ ਦੇ ਏੜ ਗੇੜ ਬਸ ਅਰਾਊਂਡ।
ਇੱਕ ਦੀ ਤੀਹ ਕੁ ਸਾਲ ਸੀਗੀ ਜੀ,
ਕਿੱਥੇ ਕੰਮ ਕਰਦੇ ਸੀ?
ਇਹ ਮਲੇਰਕੋਟਲੇ ਫੈਕਟਰੀ 'ਚ ਲੱਗੇ, ਬੂਟਾਂ ਵਾਲੀ ਫੈਕਟਰੀ।
ਬੂਟਾਂ ਵਾਲੀ ਫੈਕਟਰੀ,
ਅੱਛਾ, ਫੈਕਟਰੀ ਕੰਮ ਤੇ ਜਾ ਰਹੇ ਸੀ?
ਜਾ ਰਹੇ ਸੀ, ਜਾ ਰਹੇ ਸੀ ਜੀ, ਬੱਸ ਨਾਲ ਵੀਰੇ, ਰਿਮਟ ਯੂਨੀਵਰਸਿਟੀ ਬੱਸ ਜੀ।
ਰਿਮਟ ਵਾਲੀ ਬੱਸ ਸੀ,
ਤੇ ਡਰਾਈਵਰ ਮੌਕੇ ਤੋਂ ਨਿਕਲ ਗਏ?
ਫਰਾਰ ਹੋ ਗਿਆ।
ਫਰਾਰ ਹੋ ਗਿਆ ਸੀ।
ਕਿੱਦਾਂ ਉਹਨਾਂ ਨੂੰ ਫਿਰ ਸੰਭਾਲਿਆ ਕਿਵੇਂ ਕਿਸੇ ਨੂੰ?
ਹੁਣ ਮਾਰਨਿੰਗ ਟਾਈਮ ਤਾਂ ਜੋ ਪਹਿਲਾਂ ਇੱਧਰਲੀ ਪੁਲਿਸ ਦੀ ਜੋ ਕਾਰਵਾਈ ਆ, ਉਹ ਆਏ ਸੀਗੇ ਮੌਕੇ 'ਤੇ, ਇੱਥੇ ਵੀ ਆਏ ਨੇ ਉਹ, ਇੱਧਰ ਵੀ ਘਰ ਵੀ ਆਏ ਨੇ, ਕਹਿੰਦੇ ਨੇ ਜਿਵੇਂ ਤੁਸੀਂ ਕਹੋਗੇ ਸ- ਅ, ਸਾਡਾ ਉਹਨਾਂ ਦਾ ਸਹਿਯੋਗ ਨਾਲ ਰਹੂਗਾ।
ਤੁਹਾਨੂੰ ਫੈਮਿਲੀ 'ਚ ਕੌਣ ਪਿੱਛੇ ਉਹਨਾਂ ਡਾਕਟਰ ਨੇ
ਇੱਕ ਦੇ ਅ, ਮੈਨੂੰ ਅ, ਬੀਵੀ ਨੇ ਉਹਨਾਂ ਦੇ, ਇੱਕ ਰੋੜੀਆਂ ਵਾਲੇ ਮੁੰਡੇ ਦੇ ਫਾਦਰ ਸਾਹਿਬ ਨੇ, ਮਦਰ ਦੀ ਡੈਥ ਹੋਈ ਹੋਈ ਆ, ਤੇ ਦੂਜੇ ਬੱ- ਮੈਨੂੰ ਲੱਗਦਾ ਉਹਦੇ ਤਾਂ ਬੱਚਾ ਵੀ ਹੋਣ ਵਾਲਾ ਸੀਗਾ, ਤੇ ਬਾਕੀ ਹੋਰ ਤਾਂ ਫੈਮਿਲੀ ਦੇ ਵਿੱਚ ਕੋਈ ਨਹੀਂ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਆ, ਪਰਿਵਾਰ ਗਰੀਬ ਪਰਿਵਾਰ ਆ, ਵੱਧ ਤੋਂ ਵੱਧ ਇਹਨਾਂ ਦੀ ਹੈਲਪ ਕੀਤੀ ਜਾਵੇ, ਸਾਡੀ ਤਾਂ ਇਹੀ ਮੰਗ ਆ। ਬਾਕੀ ਪ੍ਰਧਾਨ ਸਾਹਿਬ ਖੜ੍ਹੇ ਨੇ, ਅਸੀਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਵੱਧ ਤੋਂ ਵੱਧ ਭਾਈ ਸਹਿਯੋਗ ਦਿਓ। ਬਾਕੀ ਸਾਰੇ ਉਹਦੇ ਭਰਾ, ਦੋਸਤ, ਮਿੱਤਰ ਜੋ ਵੀ ਆ ਸਾਰੇ, ਉਹੀ ਆਪਦੇ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਉਹ ਮਦਦ ਕਰ ਰਹੇ ਨੇ। ਹੁਣ ਜਦੋਂ ਹੋ ਚੁੱਕਿਆ ਤਾਂ ਅਸੀਂ ਸਕੂਲ ਅ, ਯੂਨੀਵਰਸਿਟੀ ਵਾਲਿਆਂ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਹੱਥ ਬੰਨ੍ਹ ਕੇ ਬੇਨਤੀ ਹੋਈ ਆ ਵੀ ਇਸ ਪਰਿਵਾਰ ਦੀ ਜਿੰਨੀ ਹੋ ਸਕਦੀ ਆ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਅਮਲੀ ਜੀ, ਕੀ ਮੈਟਰ ਜਿਹੜਾ ਐਕਸੀਡੈਂਟ ਹੋਇਆ ਹੈ?
ਇਹ ਜੀ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਸਾਨੂੰ ਫੋਨ ਆਇਆ ਸੀਗਾ ਵੀ ਬੱਸ ਦਾ ਐਕਸੀਡੈਂਟ ਹੋ ਗਿਆ ਤੇ ਅਸੀਂ ਤਕਰੀਬਨ ਮੌਕੇ 'ਤੇ ਪਹੁੰਚ ਚੁੱਕੇ ਸੀਗੇ। ਦੋ ਨੌਜਵਾਨ ਸੀਗੇ, ਇੱਕ ਸਤਾਈ ਸਾਲ ਦਾ, ਇੱਕ ਚਾਲੀ ਸਾਲ ਦਾ। ਉਹ ਬੂਟਾਂ ਵਾਲੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਮੌਕੇ 'ਤੇ ਪਹੁੰਚ ਗਏ ਆ ਤੇ ਉਹ ਬੱਸ ਦੇ ਵਿੱਚ ਅਚਾਨਕ ਵੱਜਿਆ। ਮੀਂਹ ਪੈ ਰਿਹਾ ਸੀ ਤੇ ਉਹਦੇ ਵਿੱਚ ਵੱਜਣ ਸਾਰ ਹੀ ਮੌਕੇ 'ਤੇ ਹੀ ਮੌਤ ਹੋ ਗਈ।
ਇਹ ਬੱਸ ਕਿਹੜੀ ਸੀ?
ਬੱਸ ਜੀ ਰਿਮਟ ਯੂਨੀਵਰਸਿਟੀ ਵਾਲਿਆਂ ਦੀ ਸੀਗੀ ਤੇ ਉਹ ਵੂਮੈਨ ਵਾਲੀ ਸੀ ਸ਼ਾਇਦ।
ਤੇ ਜਿਹੜਾ ਡਰਾਈਵਰ ਸੀਗਾ ਬੱਸ?
ਉਹ ਭੱਜ ਗਿਆ ਸੀਗਾ ਜੀ ਮੌਕੇ।
ਤੇ ਹੁਣ ਬਾਕੀ ਬਾਕੀ
ਬੱਸ ਨੂੰ ਕਬਜ਼ੇ 'ਚ ਲੈ ਲਿਆ, ਥਾਣੇ ਵਿੱਚ ਲੈ ਲਿਆ।
ਤੇ ਦੋ ਜਣੇ ਸੀ
ਇਹ ਦੋ ਜਾਣੇ ਸੀਗੇ ਜੀ, ਇਹ ਆਪਣਾ ਕੰਮ ਤੇ ਜਾ ਰਹੇ ਸੀਗੇ ਬੂਟਾਂ ਵਾਲੀ ਫੈਕਟਰੀ ਦੇ ਵਿੱਚ। ਹਾਂ, ਪੋਸਟਮਾਰਟਮ ਦੀ ਚੱਲ ਰਹੀ ਹੈ ਜੀ ਤੇ ਬਾਕੀ ਜੋ ਡਾਕਟਰ ਕਹਿਣਗੇ ਉਹ ਦੇਖਦੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ ਜੀ, ਬਾਕੀ ਤਾਂ ਕਾਰਵਾਈ ਤਾਂ ਹੁਣ ਅਫਸਰਾਂ ਦੇ ਸਿਰ ਤੇ ਆ, ਜਿਵੇਂ ਵੀ ਹੋਊਗੀ ਉਹ ਫਿਰ ਦੱਸ ਦਿੱਤੀ ਜਾਏਗੀ।